ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Arsh purba gatra boutique channel ਵਿੱਚ ਤੁਹਾਡਾ ਸਵਾਗਤ ਹੈ। ਸੋ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਸ਼ੁਰੂ ਹੋ ਚੁੱਕਿਆ ਹੈ, ਆਪ ਜੀ ਨੂੰ ਪਤਾ ਹੀ ਹੈ। ਸੋ ਅੱਜ ਆਪਾਂ ਗੁਰਦੁਆਰਾ ਟਿੱਲਾ ਬਾਬਾ ਫਰੀਦ ਸਾਹਿਬ ਜੀ ਵਿਖੇ ਹਾਜ਼ਰ ਹੋਏ ਹਾਂ। ਆਓ ਉੱਥੇ ਹੋ ਰਹੇ ਸਮਾਗਮਾਂ ਬਾਰੇ ਆਪ ਜੀ ਨੂੰ ਜਾਣਕਾਰੀ ਦਿੰਦੇ ਹਾਂ। ਰਾਤ ਦੇ ਸਮਾਗਮ ਚੱਲ ਰਹੇ ਹਨ। ਸੋ ਆਓ ਦਰਸ਼ਨ ਕਰਵਾਈਏ ਤੁਹਾਨੂੰ ਸਾਰਿਆਂ ਨੂੰ। ਸੋ ਟਿੱਲਾ ਬਾਬਾ ਫਰੀਦ ਸਾਹਿਬ ਜੀ ਨੂੰ ਬਹੁਤ ਹੀ ਖੂਬਸੂਰਤ ਸਜਾਇਆ ਹੋਇਆ ਵਾ, ਆਪ ਜੀ ਦੇਖ ਰਹੇ ਹੋ। ਸੋ ਗੁਰਦੁਆਰਾ ਟਿੱਲਾ ਬਾਬਾ ਫਰੀਦ ਸਾਹਿਬ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ, ਬਾਬਾ ਜੀ ਪ੍ਰਤੀ ਪਿਆਰ ਦੇਖ ਰਹੇ ਹੋ। ਸੋ ਬਹੁਤ ਹੀ ਖੂਬਸੂਰਤ ਸਜਾਇਆ ਹੋਇਆ ਵਾ।
ਬੈਠਿਆ। ਸਾਖੀ ਲਿਖਣ ਵਾਲੇ ਨੇ ਲਿਖਿਆ ਕਿ ਫਕੀਰ ਦੇ ਕੋਲ ਜਿਹੜੀ ਪੋਟਲੀ ਸੀ ਨਾ, ਰੱਥ ਉੱਤੇ ਬਹਿ ਕੇ ਫਕੀਰ ਨੇ ਉਹ ਸਿਰ ਤੇ ਚੁੱਕ ਲਈ। ਰਾਜਾ ਬੜਾ ਹੈਰਾਨ ਹੋਇਆ ਦੇਖ ਕੇ, ਕਹਿੰਦਾ, ਲੱਗਦਾ ਹੈ ਤੂੰ ਭੋਲਾ ਫਕੀਰ ਹੈ, ਭੋਲਾ ਫਕੀਰ ਹੈ। ਉਹਨੇ ਆਖਿਆ, ਫਕੀਰਾ, ਤੂੰ ਰੱਥ ਉੱਤੇ ਬੈਠਾ ਹੈ, ਆ ਪੋਟਲੀ ਲਾਹ ਕੇ ਵੀ ਰੱਥ ਤੇ ਰੱਖ ਦੇ, ਤੂੰ ਸਿਰ ਤੇ ਕਿਉਂ ਚੁੱਕਿਆ ਈ? ਉਹ ਕਹਿੰਦਾ, ਰਾਜਨ, ਤੁਹਾਡਾ ਇੰਨਾ ਅਹੰਕਾਰ ਥੋੜ੍ਹਾ, ਤੁਸਾਂ ਨੇ ਮੈਨੂੰ ਰੱਥ ਤੇ ਬਿਠਾਇਆ ਹੈ ਤੇ ਪੋਟਲੀ ਦਾ ਵਜ਼ਨ ਵੀ ਮੈਂ ਰੱਥ ਤੇ ਪਾਵਾਂ, ਇਹ ਗੱਲ ਮੈਨੂੰ ਠੀਕ ਨਹੀਂ ਲੱਗਦੀ। ਰਾਜੇ ਨੇ ਆਖਿਆ, ਭੋਲਿਆ ਫਕੀਰਾ, ਪੋਟਲੀ ਭਾਵੇਂ ਸਿਰ ਤੇ ਰੱਖ ਤੇ ਭਾਵੇਂ ਰੱਥ ਤੇ ਰੱਖ, ਵਜ਼ਨ ਤੇ ਰੱਥ ਤੇ ਹੀ ਪੈਣਾ। ਤੇ ਫਕੀਰ ਮੁਸਕਰਾ ਕੇ ਕਹਿਣ ਲੱਗਾ, ਰਾਜਨ, ਇਹੋ ਜਿਹੀ ਗੱਲ ਤੁਹਾਨੂੰ ਮੈਂ ਬਾਬਾ ਫਰੀਦ ਸਾਹਿਬ, ਇਹਦੀ ਇੱਕ ਮਿਸਾਲ, ਤੁਸੀਂ ਪਾਕਪਤਨ ਜਾਣਾ, ਜਦੋਂ ਬਾਬਾ ਜੀ ਦੀ ਦਰਗਾਹ ਜਾਓ ਤੇ ਬਾਬਾ ਜੀ ਦੀ ਦਰਗਾਹ ਦੇ ਨੇੜੇ ਜਮਾਤ ਖਾਨਾ ਬਣਿਆ। ਜਮਾਤ ਖਾਨੇ ਦਾ ਮਤਲਬ, ਜਮਾਤ ਕਿਹਨੂੰ ਕਹਿੰਦੇ ਆ? ਜਿੱਥੇ ਅਲੱਗ-ਅਲੱਗ ਜ਼ਾਤਾਂ ਦੇ, ਨਸਲਾਂ ਦੇ, ਧਰਮਾਂ ਦੇ ਬੱਚੇ ਇੱਕ ਕਲਾਸ ਵਿੱਚ ਬੈਠਦੇ ਨੇ, ਉਹਨੂੰ ਕੀ ਆਖੀਦਾ ਹੈ? ਜਮਾਤ। ਇਸਲਾਮ ਵਿੱਚ ਇਹ ਸ਼ਬਦ ਬਹੁਤ ਵਰਤਿਆ ਜਾਂਦਾ ਹੈ, ਜਮਾਤ ਖਾਨਾ। ਉਹ ਜਮਾਤ ਖਾਨੇ ਦਾ ਮਤਲਬ ਕੇਵਲ ਇਹ ਨਹੀਂ ਕਿ ਇੱਥੇ ਚਿਸ਼ਤੀ, ਸੂਫੀ, ਫਕੀਰ ਬੈਠਣਗੇ। ਨਹੀਂ, ਉਸ ਜਮਾਤ ਖਾਨੇ ਦੇ ਵਿੱਚ ਜਿਹੜੇ
ਸੰਗਤ ਜੀ, ਤੁਹਾਡਾ ਆਪਣਾ ਚੈਨਲ Arsh purba gatra boutique, ਜੋ ਕਿ ਇੰਸਟਾਗ੍ਰਾਮ ਤੇ ਵੀ ਆਪਣਾ ਇਸ ਨਾਂ ਤੇ ਚੈਨਲ ਚੱਲਦਾ, ਉੱਥੇ ਵੀ ਫੋਲੋ ਕਰੋ। ਮਨਿੰਦਰ ਪੁਰਬਾ ਫੇਸਬੁੱਕ ਤੇ ਪੇਜ ਆਪਣਾ ਚੱਲਦਾ, ਉੱਤੇ ਫੋਲੋ ਕਰ ਸਕਦੇ ਹੋ ਜੀ। ਸੋ ਚੈਨਲ ਨੂੰ ਸਾਡੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਲਾਈਕ ਕਰੋ, ਹੋਰ ਤੁਹਾਨੂੰ ਅਸੀਂ ਧਾਰਮਿਕ ਵੀਡੀਓ ਨਾਲ ਦਿਖਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਵੇਖ ਕੇ ਕਿਸੇ ਨੇ ਕੁਛ ਕਰਨਾ ਸੀ, ਪਰ ਜਦੋਂ ਉਹਦੀ ਕਰਨੀ ਕਰਤੂਤ ਨੂੰ ਮਿੱਟੀ ਵਿੱਚ ਵੇਖਿਆ, ਹਕੀਕਤ ਵਿੱਚ ਵੇਖਿਆ, ਕਹਿੰਦਾ ਮੈਂ ਨਹੀਂ ਏਦਾਂ ਦਾ ਬਣਨਾ। ਇਸ ਲਈ ਜੋ ਲੋਕ ਉਹਨਾਂ ਦੇ ਬਣੀਏ ਜਿਹਦੇ ਵੱਲ ਵੇਖ ਕੇ ਕੋਈ ਗੁਰੂ ਨਾਨਕ ਨਾਲ, ਕੋਈ ਬਾਬਾ ਫਰੀਦ ਸਾਹਿਬ ਵਰਗਿਆਂ ਭਗਤਾਂ ਨਾਲ, ਕੋਈ ਕਬੀਰ ਸਾਹਿਬ ਨਾਲ, ਕੋਈ ਭਗਤ
833, 833।
ਜਾਏ।
113 ਜੀ, 113।
ਐਸਾ ਅਨਮੋਲ ਖਜ਼ਾਨਾ ਹੈ ਸਾਡੇ ਕੋਲ, ਕਿਤੇ ਵਿਸਾਰ ਨਾ ਕਿਤੇ ਭੁਲਾ ਨਾ ਦਿਓ। ਸਾਡਾ ਬੜਾ ਅਮੀਰ ਵਿਰਸਾ ਹੈ, ਬੜੀ ਉੱਤਮ ਸੋਚ ਹੈ।